ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਵਧੀਆ ਚਾਹੀਦੇ ਆ। ਤੇ ਆਪਾਂ ਵੀ ਸੰਧਿਆ ਉੱਠ ਖੜੇ ਸੀ ਤੇ ਹੁਣ ਆਪਾਂ ਜਾਣਾ ਬਈ ਆਪਣੇ ਗੁਆਂਢੀਆਂ ਦੇ ਸੁਖਮਨੀ ਸਾਹਿਬ ਦਾ ਪਾਠ ਆ, ਬਾਬਾ ਲੈ ਕੇ ਆਉਣਾ। ਤੇ ਪੰਜ ਜਣੇ ਪੂਰੇ ਕਰਦੇ ਸੀ, ਆਪਾਂ ਪੰਜ ਜਣੇ ਹੈਗੇ ਆ। ਤੇ ਆਪਾਂ ਤੜਕੇ ਨਹਾ ਨੂਹ ਕੇ ਤੇ ਇੱਧਰ ਕਹਿੰਦੇ ਬਾਬਾ ਆਇਆ ਪਿਆ। ਤੇ ਤੜਕੇ ਉੱਠਣ ਦੇ ਫਾਇਦੇ ਬਹੁਤ ਆ, ਕਈ ਕੰਮ ਹੋ ਜਾਂਦੇ ਆ। ਨਹਾ ਕੇ ਫਰੈਸ਼ ਫਰੁਸ਼ ਹੋਣਾ, ਫਰੈਸ਼ ਪਹਿਲਾਂ ਨਹਾਉਣ ਦੇ ਫਾਇਦੇ ਬਹੁਤ ਆ, ਵਧੀਆ। ਇਸ ਮੌਕੇ ਨਹਾਓ, ਗੁਰਦੁਆਰੇ ਜਾਓ। ਮੈਂ ਤਾਂ ਆਪ ਭਰਾਵਾ ਪਹਿਲੀ ਵਾਰ ਚੱਲਿਆ ਤੇ ਉਹ ਤਾਂ ਮੈਂ ਗੁਰਦੁਆਰੇ ਜਾ ਵੜੀਦਾ। ਤੇ ਬਾਕੀ ਆਪਣੇ ਹਾਂ ਆਪਾਂ ਚੱਲਾਂਗੇ, ਤੁਹਾਨੂੰ ਵਿਖਾਵਾਂਗੇ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੁਸੀਂ ਕਰਨਾ ਕਰ ਲਓ ਯਾਰ ਸਬਸਕ੍ਰਾਈਬ। ਉੱਠ ਆਪਣਾ ਮਾਲ ਰੌਣਕ ਪਈ ਹੈ ਸੁੱਤੀ। ਹਾਂ ਹਾਂ, ਕੀ ਗੱਲ ਆ ਰੌਣਕ? ਇਹ ਪਈ ਸੀ ਸੁੱਤੀ। ਐਨੂੰ ਮੂੰਹ ਰੱਖਦੀ ਹੈ ਤੇ ਇੱਧਰ ਪਰਾਲੀ ਜ਼ਿਆਦਾ ਸਿੱਟਿਆ ਕਰਕੇ, ਐਨੂੰ ਮੂੰਹ ਵਾਲਾ ਰੱਖਦੀ ਆ ਤੇ ਇੱਧਰ ਪਰਾਲੀ ਜ਼ਿਆਦਾ ਸਿੱਟਿਆ ਕਰਾਂਗੇ ਯਾਰ। ਰੌਣਕ ਮੇਰਾ ਪੁੱਤ, ਰੌਣਕ, ਰੌਣਕ ਓਏ, ਓ ਰੌਣਕ। ਤੇ ਅੱਜ ਆਪਾਂ ਫੇਰ ਕੁੜੀ ਲੈ ਕੇ ਜਾਵਾਂਗੇ, ਜੁੜੋ ਆਪਣੇ ਵਲੌਗ ਨਾਲ ਤੇ ਬੋਲ ਵਲੌਗ, ਫੁੱਲ ਵਲੌਗ ਵੇਖਿਆ ਕਰੋ ਤੇ ਤਾਂ ਹੀ ਹੈ ਬਈ। ਬਾਕੀ ਬੈਠੀ ਨਾ ਬੈਠੀ ਨਾ, ਪੈ ਜਾ ਪੈ ਜਾ। ਤੇ ਬਾਕੀ ਵੀ ਆਪਣੇ ਮੱਝਾਂ ਵਾ ਆ, ਚਾਰੇ ਵਿਕਾਊ ਆ ਚਾਰੇ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਣ ਆਪਣੇ ਸੰਪਰਕ ਕਰ ਸਕਦਾ। ਤੇ ਆ ਕੱਟਾ ਆਪਾਂ ਵੇਚਤਾ ਬਈ ਸੱਚ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਰੌਣਕ ਰੌਣਕ ਹੀ ਆ ਰੌਣਕ, ਵੇਖੋ ਕੰਨ ਬੜੇ ਜੇ। ਰੌਣਕ, ਓ ਰੌਣਕ, ਰੌਣਕ ਓਏ ਰੌਣਕ, ਲੈ ਹੁਣ ਸੁਣਦੀ ਨਹੀਂ ਗੱਲ। ਚਲੋ ਕੋਈ ਨਹੀਂ, ਆਪਾਂ ਵੀ ਲੈ ਕੇ ਆਉਣਾ ਬਾਬਾ ਤੇ ਸਾਡੇ ਪੇਜ ਨਾਲ ਜੁੜੇ ਰਹੋ ਤੇ ਤੁਹਾਨੂੰ ਵਿਖਾਵਾਂਗੇ, ਹਾਂ ਵਿਖਾਵਾਂਗੇ ਬਾਬਾ ਲੈ ਕੇ ਆਵਾਂ ਆਵਾਂਗੇ ਤੇ ਠੀਕ ਹੈ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਹਾਂ, ਨਾਲ
ਵਾਹਿਗੁਰੂ। ਨਾਮ ਵਾਹਿਗੁਰੂ।
ਹਾਂਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ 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 ਜੀ। ਬਾਹਰ ਦੱਸਿਆ। ਸਤਨਾਮ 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 ਜੀ। ਮੈਂ ਥੋੜਾ ਜਿਹਾ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ। ਆ ਲੈ ਸਾਡੇ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਰੱਖ। ਪ੍ਰਕਾਸ਼ ਕਰਕੇ ਨਾ ਚਾਹ ਘੁੱਟ ਪੀ ਕੇ ਸ਼ੁਰੂ ਕਰ। ਹਾਂ। ਧੰਨਵਾਦ। ਬੈਠ ਤੇ ਜਾਣਾ।
ਉਹਦੇ ਚੱਕ।
ਰਾਤ ਤੇ ਰਾਤ ਅੱਛਾ ਅਗਲੇ ਬੰਨੇ ਰਮਾਨ ਨਾਲ। ਇੱਕ ਮਿੰਟ।
ਕੋਈ ਨਹੀਂ।
ਹਰੇ ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਧਰ ਜੀਅਰੇ ਇਕ ਟੇਕ ਤੂੰ ਲਾਹੇ ਵਡਾਲੀ ਆਸ, ਨਾਨਕ ਨਾਮ ਧਿਆਈਐ। ਕਾਰਜ ਆਵੈ ਰਾਸ, ਸੋ ਕਹੋ ਟਲ ਗੁਰ ਸੇਵੀਐ। ਅਹਨਿਸ ਸਹਿਜ ਸੁਭਾਇ, ਦਰਸ਼ਨ ਪੁਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਏ ਜੀਉ, ਸਤਿਗੁਰ ਮਿਲੇ ਸੁਭਾਏ, ਸਹਿਜ ਗੁਣ ਗਾਈਏ ਜੀਉ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਏ ਜੀਉ, ਸਤਿਗੁਰ ਮਿਲੇ ਸੁਭਾਏ, ਸਹਿਜ ਗੁਣ ਗਾਈਏ ਜੀਉ। ਗੁਣ ਗਾਏ ਵਿਗਸੇ ਸਦਾ ਅਨੰਦਨ ਜਾਂ ਆਪ ਸਾਚੇ ਭਾਵ ਏ। ਹੰਕਾਰ ਹਉਮੈ ਤਜੇ ਮਾਇਆ ਸਹਿਜ ਨਾਮ ਸਮਾਵ ਏ। ਆਪ ਕਰਤਾ ਕਰੇ ਸੋਈ ਆਪ ਦੇ ਤਾਂ ਪਾਈਐ, ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਆਪ ਕਰਤਾ ਕਰੇ ਸੋਈ ਆਪ ਦੇ ਤਾਂ ਪਾਈਐ, ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਾਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚਾ ਸੱਚ ਨਾ ਹੋਵੇ ਜੇ ਸੱਚੀ ਲੱਖ ਵਾਰ। ਚੁੱਪੈ ਚੁੱਪ
ਨਾ ਹੋਵੇ ਜੇ ਮਨ
ਭੁੱਖਿਆਂ ਭੁੱਖ ਨ ਉਤਰੀ ਜੇ ਬਿਨਾਂ ਭਾਰ ਸਹਿ ਸੰਪਾ ਲੱਖ ਹੋਵੇ। ਪੈਕ ਨ ਚੱਲੇ ਨਾਲ ਕਿਆ ਸਚਿਆਰਾ ਹੋਈਐ, ਕਿਆ ਕੂੜੈ ਟੁੱਟੈ ਪਾਰ। ਹੁਕਮੀ ਹੋਈ ਕਰਨਾ ਨਾਨਕ ਲਿਖੈ ਨਾਲ ਹੁਕਮੀ ਹੋਵਣ ਆਕਾਰ। ਹੁਕਮ ਨ ਕਹਿ ਜਾਈ ਹੁਕਮੀ ਹੋਵਣ ਜੀ ਹੁਕਮੀ ਵਡਿਆਈ ਉੱਚੀ ਹੁਕਮੀ ਨੀਚ ਹੁਕਮ ਲੈ ਕੋ ਦੁਖ ਸੁਖ ਪਾਈਐ।
ਬਈ ਇਹ ਲੇਟਾ ਆਪਾਂ ਆ ਗਏ ਸੀ ਉੱਥੋਂ ਤੇ ਘੋੜੀ ਲੈ ਕੇ ਆਏ ਆ। ਹੁਣ ਮਾਰੂ ਲੇਟਾ ਇਹ ਤੇਰਾ। ਚੱਲ ਇਹ ਚੱਲ ਇਹ ਤੇਰਾ ਇਹ ਤੇਰਾ ਆ ਤੇਰਾ। ਚੱਲ ਆ ਜਾ। ਆ ਨਾ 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 ਨਾ, ਇਹ ਕੰਮ ਨਹੀਂ ਕਰਨਾ ਪੁੱਤ, ਇਹ ਕੰਮ ਨਹੀਂ ਕਰਨਾ। ਆ ਜਾ। ਨਾ ਨਾ ਨਾ, ਆ ਜਾ। ਚੱਲ ਚੱਲ। ਹਾਂ, ਮੇਰੇ ਹੱਥ ਧੂੰਆਂ ਲੱਗ ਗਏ। ਰੁਕ ਜਾ, ਹੱਥ ਧੂੰਆਂ ਲੱਗ ਗਏ। ਨੱਕ ਇਹਦਾ ਡਮਾ ਹੀ ਠਰ ਗਿਆ। ਆ ਜਾ, ਜ਼ੁਕਾਮ ਲੱਗਾ ਪਿਆ। ਪੱਥਰ ਵੱਢੀ ਨੇ। ਭੱਜਦੀ ਏ। ਆਲੂ ਦੇ ਵਾਂਝ ਬਹੁਤ ਖੁਸ਼ ਹੁੰਦੀ ਆ। ਚੱਲ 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 ਚੱਲ, ਆ ਜਾ। ਚੱਲ ਚੱਲ ਚੱਲ, ਇੱਧਰ ਆ। ਯਾ
ਕਿਆ ਹੈ ਉੱਥੇ ਤਿਆਰ ਇਹਨੂੰ ਮੈਂ ਜਮਾ ਉਹ
ਆ ਖਾਂਦੀ ਆ ਪੱਤੇ ਕਿੰਨੇ।
ਲਗਾ ਜਾ ਪੱਤੇ।
ਖੜਦੇ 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 ਪੁੱਤ,
ਇਹ ਖਵਾਈ ਇਹ ਭਾਜੇ ਉਹ ਪਾਈ ਆ ਇਹ ਚ।
ਜਮਾ ਖੂਨ ਨਾ।
ਅਰੇ ਗੱਲ ਪੁੱਤ
ਕਾਹ ਚ ਪਾਈ ਆ? ਉਹ ਚ ਨਹੀਂ ਪਾਈ।
ਮਾੜਾ ਜੀ ਭਾਈ ਤੇ ਨਾ ਖਵਾ ਹਨਾ।
ਰਹਿਣ ਦਾ ਨਾ ਭਰਾਵਾ, ਰਹਿਣ ਦੇ ਤੂੰ ਐਵੇਂ ਵਾਹਿਗੁਰੂ ਦਾ ਨਾਂ ਲੈ। ਨਹੀਂ ਨਹੀਂ ਤੂੰ ਰਹਿ।
ਦੁਪਹਿਰੇ ਪਾਈ ਕਿਹੜਾ ਤਰੇਲ ਸੀ। ਗੱਲ ਸਹੀ ਆ।
ਤੇ ਫਿਰ ਇਹਨੂੰ ਥੋੜਾ ਖਵਾਉਣੀ ਵਿਚਾਰੀ ਨੂੰ।
ਆਲਾ ਖਾਊਗੀ ਕੁਤਰੇ।
ਖਾਈ ਓਏ ਨਹੀਂ ਯਾਰ,
ਵਾਹਿਗੁਰੂ ਤੋਂ ਵੱਡਾ ਕੋਈ ਸਵਾਦ
ਤੇ ਆਪਣੀ ਗਲਤੀ ਆ ਫਿਰ ਆਸ਼ਾ ਤਾਂ। ਰਹਿਣ ਦੇ ਤੂੰ, ਰਹਿਣ ਦੇ।
ਜਿਹੜੀ ਕੰਜਰ ਦੇ ਨੀਵੀਂ।
ਪੱਠੇ ਆਪਾਂ ਕਾਹਦੇ ਲੱਗੇ ਨੇ ਹੈਂ? ਹਾਂ ਨਹੀਂ ਖਾਣਾ ਤੈਨੂੰ ਇੱਕ ਵਾਰੀ ਕਹਿ। ਚੱਲ ਵੀ ਚੱਲ ਆ, ਇਹਨੂੰ ਖਵਾ, ਉੱਥੇ ਖਵਾ ਦਿੰਦੇ ਆ। ਆਪਾਂ ਮੁੱਦ ਗਈ, ਆਪਾਂ ਵੇਪਰ ਜਾ ਕਰਾਉਂਦੇ ਸੀ ਤੇ ਇਹ ਪਤਾ ਨਹੀਂ ਕਹਿੰਦਾ ਮੋਟਰ ਮੋਟਰ ਆਏ ਜੇ ਕੋਈ ਚੱਕਰ ਜਿਹਾ। ਕੀ ਹੋ ਗਿਆ?
ਉਹ ਗਾਂ ਦੁਕਾਨ ਤੇ
ਨਹੀਂ ਹੋਇਆ ਕੀ ਹੁਣ?
ਉਹਦਾ ਫੇਸ ਉੱਡਿਆ ਇਹਦਾ ਤੇ।
ਅੱਛਾ ਵੀ ਸਿੱਧਾ ਤੇ ਮੋਟਰ ਮੋਟਰ ਕੀ ਕਰਦਾ ਸੀ?
ਮੋਟਰਾਂ ਦਾ ਫੇਰ ਹੀ ਚੱਲੂਗੀ ਜੇ ਫੇਸ।
ਚਲੋ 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 ਮੁੰਡਾ, ਚਲੋ ਚਲੋ।
ਆ ਰੋਕ ਆ ਇੱਧਰ ਗੋਠੀ ਤੇ ਸ਼ਰਮਾ ਲਿਖਿਆ ਹੋਊਗਾ।
ਸ਼ਰਮਾ ਸ਼ਰਮਾ
ਆ ਆਪਣੇ ਨਾਲ ਦੀ ਗੱਡੀ ਆਂਦੀ ਹੋਈ ਹਨਾ ਆਲਟੋ।
ਇੱਥੇ ਦੁਕਾਨ ਹੁੰਦੀ ਸੀ।
ਸ਼ਰਮਾ ਸ਼ਰਮਾ ਗਾ ਹੋ ਗਈ।
ਪਾਪਾ ਪਾਪਾ ਆਵੇ ਆਪਣੇ ਨਾਲ ਦੀ ਗੱਡੀ ਆਂਦੀ ਆਲਟੋ ਹਨਾ ਆਲਟੋ।
ਹਾਂ
ਇੱਧਰ ਆਣੀ ਵੀ ਤੂੰ ਪਿੱਛੇ ਮੁੜ ਇਸੇ ਸਾਈਡ ਮੈਂ ਉਤਰਦਾ ਤੁਸੀਂ।
ਕਿਉਂ ਤੂੰ ਹੋ
ਮੈਂ ਮੋ- ਪ- ਪੁੱਛਦਾ ਕਿਸੇ ਨੂੰ।
ਪੁੱਛ ਫਿਰ।
ਉੱਤਰ ਫੜ ਪੁੱਤ।
ਸ਼ਰਮਾ ਬਾਈ ਨੂੰ ਪੁੱਛ ਲੈਂਦੇ ਆ।
ਉਹ ਜਾ ਯਾਰ, ਇਹਨੂੰ ਕੀ ਪਤਾ ਉੱਥੇ ਦੁਕਾਨ ਹੁੰਦੀ ਸੀ ਮੁੰਡੇ ਦੀ।
ਚਲੋ ਫਿਰ
ਪਾਪਾ ਅੱਲਾ ਓ
ਮੋੜ ਮੋੜ ਗੱਡੀ ਮੋੜ ਦੇ ਆਪਾਂ ਆਈ ਕਮਾ ਲੈਣੀ ਆ, ਆਈ ਕਮਾ ਲੈਣੀ ਆਪਾਂ।
ਇਹ ਤੂੰ ਤੇ ਇੱਧਰ ਫੜਦਾ ਏ।
ਚਲੋ ਵੀ ਮੁੰਡਿਓ, ਚਲੋ ਵੀ।
ਚਲੋ।
ਕਿਹੜੀ ਆ ਉਹਨੂੰ ਪੁੱਛ। ਬਹਿ ਬਹਿ ਇੱਥੇ ਬਹਿ ਜਾ, ਬਹਿ ਜਾ, ਬਹਿ ਬਹਿ ਜਾ। ਆਉਂਦਾ ਉਹ ਆ, ਬਹਿ ਜਾ।
ਉਹ ਡਾ ਡਾ।
ਆਹੀ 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 ਆ ਮੁੰਡਿਓ। ਚਲੋ ਨਾ, ਇਹ ਵੀ ਨਹੀਂ। ਗੱਲ ਕੀ ਆ ਭਾ, ਗੱਲ ਕੀ ਏ?
ਮੈਨੂੰ ਨਹੀਂ ਵੰਨਾ।
ਇਹ ਵੀ ਨਹੀਂਗਾ। ਹਾਂ,
ਉਹ ਆਪ ਹੈ ਨੀ ਗਾ ਅੱਜ।
ਤੇ ਹੋਰ ਹੋਰ ਕੋਈ ਕਿਤੋਂ ਕਰਾਂਗੇ?
ਉਹ ਆਂਦਾ ਯਾਰ ਮੈਨੂੰ ਤਾਂ ਪਤਾ ਨਹੀਂ, ਤਾਂ ਨਵਾਂ ਹੀ ਆ ਉਹ ਆ ਉਹਦਾ ਮੁੰਡਾ ਹੀ ਆ ਉਹ ਆਂਦਾ।
ਤੇ ਉਧਰ ਵੇਖ ਲੈਣਾ ਕੋਈ।
ਚੱਲ ਕਾ ਭੋਲੇ ਨੂੰ ਪੁੱਛਦੇ ਆ ਵੀ ਕਿਹੜਾ ਹੋਊਗਾ।
ਹਾਂਜੀ ਬਈ, ਉਹ ਆਪਣਾ ਵਾਈਪਰ ਚੱਲ ਪਿਆ ਸੀ, ਆਪ ਹੀ ਚੱਲ ਪਿਆ ਉਹ ਖੋਲਣ ਖੋਲਣ ਨਾ, ਤੇ ਉਹ ਖੋਲਿਆ ਪਹਿਲਾਂ ਮਿਸਤਰੀ ਕੋਲੋਂ, ਕਹਿੰਦਾ ਮੋਟਰ ਲੈ ਗਿਆ। ਅਸੀਂ ਮੋਟਰ ਲੈਣ ਤੁਰਨ ਹੀ ਲੱਗੇ ਸੀ ਤੇ ਉਹ ਕੁਦਰਤੀ ਮੈਂ ਵਾਈਪਰ ਛੱਡਣ ਲੱਗਾ ਤੇ ਉਹ ਚੱਲ ਪਏ। ਤੇ ਆਪਾਂ ਜਾਣਾ ਬਈ ਮੰਡੀ ਮੱਝਾਂ ਦੀ, ਤੇ ਤੁਹਾਨੂੰ ਮੱਝਾਂ ਵਿਖਾਵਾਂਗੇ ਕੱਲ੍ਹ ਨੂੰ। ਤੇ ਆਹ ਰਹੀਆਂ ਮੱਝਾਂ ਆਪਣੀਆਂ ਆਪਣੀਆਂ ਮੱਝਾਂ ਇਹ ਆਪਾਂ ਜਾਣਾ ਵੇਚਣ ਤੇ ਚੰਡੀਗੜ੍ਹ। ਤੁਹਾਨੂੰ ਵਿਖਾਵਾਂਗੇ ਆਪਣੀਆਂ ਮੱਝਾਂ ਕਿੱਥੇ ਖੜੀਆਂ ਤੇ ਕੀ ਹਿਸਾਬ ਕਿਤਾਬ ਆ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੁਸੀਂ ਕਰਨਾ, ਤੇ ਆਪਣਾ ਸ਼ਾਇਦ ਗਾਂ ਵਾ ਗਾਂ ਦਾ ਪ੍ਰੋਗਰਾਮ ਵੀ ਬਣ ਜੇ, ਤੇ ਆਪਾਂ ਉਹ ਤੁਹਾਨੂੰ ਮੱਝਾਂ ਵਿਖਾਵਾਂਗੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਤੇ ਹੁਣ ਤੁਹਾਨੂੰ ਮਿਲਦਾ ਨੈਕਸਟ ਵਲੌਗ। Okay, bye.